ਅੰਮ੍ਰਿਤਸਰ ਤੋਂ ਝਬਾਲ ਨੂੰ ਜਾਣ ਵਾਲੀ ਸੜਕ ਤੇ ਪੈਂਦੇ ਅੱਡਾ ਫਤਾਹਪੁਰ ਦੀ ਸੜਕ ਦਾ ਮੰਦਾ ਹਾਲ ਹੈ। ਗੱਲਬਾਤ ਕਰਦਿਆਂ ਹੋਇਆਂ ਅੱਡਾ ਫਤਾਹਪੁਰ ਦੇ ਦੁਕਾਨਦਾਰਾਂ ਨੇ ਆਖਿਆ ਕਿ ਪਿਛਲੇ ਕਾਫੀ ਸਮੇਂ ਤੋਂ ਇੱਥੋਂ ਸੜਕ ਟੁੱਟੀ ਹੋਈ ਹੈ, ਜਿਸ ਕਾਰਨ ਇੱਥੋਂ ਗੱਡੀਆਂ ਵਾਹਨ ਨਿਕਲਦੇ ਹਨ ਤਾਂ ਧੂੜ ਮਿੱਟੀ ਉੱਡਦੀ ਹੈ ਅਤੇ ਉਹਨਾਂ ਦੀਆਂ ਦੁਕਾਨਾਂ ਵਿੱਚ ਜਾਂਦੀ ਹੈ। ਉਹਨਾਂ ਆਖਿਆ ਕਿ ਉਹ ਸਾਰਾ ਦਿਨ ਆਪਣੀਆਂ ਦੁਕਾਨਾਂ ਤੋਂ ਧੂੜ ਮਿੱਟੀ ਨੂੰ ਹੀ ਝਾੜਦੇ ਰਹਿੰਦੇ ਹਨ ਅਤੇ ਜਦੋਂ ਬਰਸਾਤ ਹੋ ਜਾਂਦੀ ਹੈ ਤਾਂ ਇੱਥੇ ਸੜਕ ਉੱਪਰ ਪਾਣੀ ਭਰ ਜਾਂਦਾ ਹੈ, ਜਿਸ ਕਾਰਨ ਲੋਕ ਇੱਥੇ ਡਿੱਗ ਜਾਂਦੇ ਹਨ। ਉਹਨਾਂ ਨੇ ਸਰਕਾਰ ਕੋਲੋਂ ਅਪੀਲ ਕੀਤੀ ਕਿ ਇਸ ਸੜਕ ਨੂੰ ਜਲਦ ਤੋਂ ਜਲਦ ਬਣਾਇਆ ਜਾਵੇ ਤਾਂ ਜੋ ਲੰਘਣ ਵਾਲੇ ਰਾਹਗੀਰਾਂ ਦੀ ਰਾਹ ਆਸਾਨ ਹੋ ਸਕੇ ਅਤੇ ਉਹਨਾਂ ਨੂੰ ਵੀ ਧੂੜ ਮਿੱਟੀ ਤੋਂ ਨਿਜਾਤ ਮਿਲ ਸਕੇ।
ਫਤਾਹਪੁਰ ਅੱਡੇ ਤੇ ਰਹਿੰਦੇ।
ਤੇ ਕੀ ਕੰਮ ਕਾਹਦਾ ਤੁਹਾਡਾ?
ਦੁੱਧ ਦਾ ਕੰਮ ਦਾ।
ਤੇ ਕੀ ਪਰੇਸ਼ਾਨੀ ਆ ਰਹੀ ਤੁਹਾਨੂੰ?
ਪਰੇਸ਼ਾਨੀ ਮਿੱਟੀ ਘੱਟਾ ਬੜਾ ਬਹੁਤ ਜ਼ਿਆਦਾ ਉੱਡਦਾ ਮਹਾਰਾਜ। ਮੀਂਹ ਜਦੋਂ ਪੈਂਦਾ ਪਾਣੀ ਬੜਾ ਖਲੋ ਜਾਂਦਾ, ਆਰ ਪਾਰ ਨਹੀਂ ਸੜਕ ਹੁੰਦੀ। ਦੁੱਧ 'ਚ ਪੈਂਦਾ ਘੱਟਾ, ਮਿੱਟੀ ਸੌਦਿਆਂ 'ਚ ਪੈਂਦਾ ਮਹਾਰਾਜ।
ਤੇ ਕੀ ਹੋਣਾ ਕੀ ਚਾਹੀਦਾ ਜੀ?
ਸੜਕ ਨਵੀਂ ਵੱਜਣੀ ਚਾਹੀਦੀ ਹੈ।
ਅਸੀਂ ਜੀ ਫਤਾਹਪੁਰ ਅੱਡੇ ਤੇ ਆ ਜੀ। ਇੱਥੇ ਮਹਾਰਾਜ ਘੱਟਾ ਬਹੁਤ ਉੱਡਦਾ, ਸੜਕ ਬੜੀ ਮਾੜੀ ਆ। ਬਾਕੀ ਦੁਕਾਨਾਂ 'ਚ ਪੈਂਦਾ ਉੱਡ ਉੱਡ ਕੇ, ਕਰਿਆਨੇ ਸਟੋਰ ਦੁਕਾਨਾਂ ਨੇ ਸਾਰੀਆਂ। ਪਰੇਸ਼ਾਨੀ ਬਹੁਤ ਹੁੰਦੀ ਮਹਾਰਾਜ, ਬਹੁਤ ਹੁੰਦੇ ਜੀ, ਬੈਟਰੀ ਵਾਲੀਆਂ ਗੱਡੀਆਂ ਪਲਟ ਜਾਂਦੀਆਂ। ਹੁਣ ਸੜਕ ਬਣਨੀ ਚਾਹੀਦੀ ਮਹਾਰਾਜ, ਹੋਰ ਕੀ ਹੋਣਾ ਚਾਹੀਦਾ।
ਇਹ ਕਹਿਣ ਦਾ ਭਾਵ ਹੈ ਵੀ ਸੜਕ ਸਾਰੀ ਟੁੱਟੀ ਆ, ਜਦੋਂ ਕੋਈ ਲੰਘਦਾ ਆਉਂਦਾ ਡਿੱਗਦਾ ਵਾ, ਢਹਿੰਦਾ ਵਾ। ਬੜੀ ਮਿੱਟੀ ਸਾਡੇ ਅੰਦਰ ਵੇਖੋ, ਦੁਕਾਨਾਂ ਦੇ ਵਿੱਚ ਮਿੱਟੀ ਭਰੀ ਪਈ ਜੀ। ਡਿਮਾਂਡ ਤੇ ਅਸੀਂ ਕਹਿੰਦੇ ਆ ਵੀ ਸੜਕ ਬਣਾਈ ਜਾਵੇ ਤੇ ਚੱਲ ਕਦੇ ਲੋਕਾਂ ਦਾ ਭਲਾ ਹੋ ਜੇ। ਕਹਿਣ ਦਾ ਭਾਵ ਹੈ ਵੀ ਯਾਨੀ ਕਿ ਕਹਿੰਦਾ ਵੇਖ ਲਓ ਤੁਹਾਡੇ ਸਾਹਮਣੇ ਟੋਏ ਪਏ ਆ ਤੇ ਜਦੋਂ ਆਉਂਦੇ ਜਾਂਦੇ ਲੰਘਦੇ ਬੜੇ ਹੀ ਐਕਸੀਡੈਂਟ ਹੁੰਦੇ ਜੇ, ਜਿਹੜਾ ਕੋਈ ਜਿੱਥੇ ਮਰਜ਼ੀ ਡਿੱਗ ਪੈਂਦਾ ਵਾ ਵਿਚਾਰਾ। ਬਹੁਤ ਜ਼ਿਆਦਾ ਪਰੇਸ਼ਾਨੀ, ਗਾਹਕ ਖਲੋਂਦਾ ਹੀ ਨਹੀਂ ਗਾ ਤੇ ਚਿੱਕੜ ਗੱਲਾਂ ਵੇਖ ਕੇ। ਤੁਹਾਡੇ ਸਾਹਮਣੇ ਵੇਖ ਲਓ ਵਿਹਲੇ ਬੈਠੇ ਆ, ਕੋਈ ਗਾਹਕ ਹੈਗਾ ਹੀ ਨਹੀਂ ਗਾ ਤੇ ਮਿੱਟੀ ਉੱਡਦੀ ਸਾਰੀ ਅੰਦਰ, ਅਸੀਂ ਤੇ ਘੱਟਾ ਹੀ ਝਾੜਨ 'ਚ ਰਹਿੰਦੇ ਆ। ਕਿਲੋ ਕਿਲੋ ਘੱਟਾ ਤੇ ਅਸੀਂ ਦਿਹਾੜੀ 'ਚੋਂ ਖਾ ਜਾਂਦੇ ਅੰਦਰ। ਅਸੀਂ ਇਹੋ ਚਾਹੁੰਦੇ ਆ ਵੀ ਚਲੋ ਮਿਹਰਬਾਨੀ ਕਰਕੇ ਸੜਕ ਬਣਾਈ ਜਾਵੇ ਤੇ ਚਲੋ ਇਹਨਾਂ ਦਾ ਧੰਨਵਾਦ ਹੀ ਆ।
ਇਹ ਅਸੀਂ ਫਤਾਹਪੁਰ ਅੱਡੇ 'ਚ ਖਲੋਤੇ ਆ ਤੇ ਸੜਕ ਦੇ ਹਾਲਾਤ ਬਹੁਤ ਮਾੜੇ ਆ। ਪਹਿਲੇ ਵੀ ਆਏ ਸੀ ਬਣਾਉਣ, ਪਰ ਬਣਾ ਕੇ ਨਹੀਂ ਗਏ। ਤੇ ਉਹ ਸਾਰਾ ਘੱਟਾ ਸਾਡੇ ਸਮਾਨ ਤੇ ਪੈਂਦਾ ਵਾ ਤੇ ਖਰਾਬ ਹੁੰਦਾ ਵਾ। ਤੇ ਕਈ ਵਾਰੀ ਰਾਤ ਨੂੰ ਜਦੋਂ ਗੱਡੀਆਂ ਲੰਘਦੀਆਂ ਪਤਾ ਨਹੀਂ ਲੱਗਦਾ ਤੇ ਗੱਡੀਆਂ ਬਹੁਤ ਟੁੱਟਦੀਆਂ।
ਅੰਮ੍ਰਿਤਸਰ ਤੋਂ ਝਬਾਲ ਨੂੰ ਜਾਣ ਵਾਲੀ ਸੜਕ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਆਪ ਦੇਖ ਸਕਦੇ ਹੋ ਕਿ ਤਸਵੀਰਾਂ ਵਿੱਚ ਤੁਸੀਂ ਆਪ ਦੇਖ ਸਕਦੇ ਹੋ ਕਿ ਸੜਕ ਉੱਪਰ ਵੱਡੇ ਵੱਡੇ ਖੱਡੇ ਬਣੇ ਹੋਏ ਹਨ ਅਤੇ ਜਿਹੜੀਆਂ ਇੱਥੋਂ ਗੱਡੀਆਂ ਲੰਘਦੀਆਂ ਹਨ, ਉਹ ਵੀ ਖੱਡਿਆਂ ਵਿੱਚ ਵੱਜਦੀਆਂ ਹਨ। ਗੱਲਬਾਤ ਕਰਦਿਆਂ ਹੋਇਆਂ ਦੁਕਾਨਦਾਰਾਂ ਨੇ ਆਖਿਆ ਕਿ ਉਹਨਾਂ ਨੂੰ ਵੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਉਹਨਾਂ ਨੇ ਆਖਿਆ ਕਿ ਇੱਥੇ ਮਿੱਟੀ ਘੱਟਾ ਵੀ ਬੜਾ ਉੱਡਦਾ ਹੈ ਅਤੇ ਸਾਰਾ ਦਿਨ ਉਹ ਮਿੱਟੀ ਘੱਟਾ ਹੀ ਆਪਣੀ ਦੁਕਾਨ ਤੋਂ ਝਾੜਦੇ ਰਹਿੰਦੇ। ਉਹਨਾਂ ਨੇ ਦੂਜੇ ਪਾਸੇ ਉਹਨਾਂ ਨੇ ਪ੍ਰਸ਼ਾਸਨ ਕੋਲ ਮੰਗ ਕੀਤੀ ਕਿ ਜੋ ਵੀ ਸੰਬੰਧਿਤ ਵਿਭਾਗ ਹੈ, ਇਸ ਸੜਕ ਵੱਲ ਧਿਆਨ ਦੇਵੇ ਤਾਂ ਜੋ ਪਰੇਸ਼ਾਨੀਆਂ ਦਾ ਹੱਲ ਹੋ ਸਕੇ। Amritsar Fastway khabarnama ਲਈ ਕੈਮਰਾਮੈਨ ਪਰੇਸ਼ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।